ਸ਼ਨੀਵਾਰ ਨੂੰ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਅਮਨੋ ਅਮਾਨ ਨਾਲ ਨੇਪਰੇ ਚੜ੍ਹਨ ਤੋਂ ਬਾਅਦ ਜਿੱਥੇ ਪੁਲਿਸ ਅਤੇ ਪ੍ਰਸ਼ਾਸਨ ਨੇ ਸੁੱਖ ਦਾ ਸਾਹ ਲਿਆ, ਉੱਥੇ ਹੀ ਰਾਜਨੀਤਿਕ ਆਗੂ ਵੀ ਕੁਝ ਰਾਹਤ ਮਹਿਸੂਸ ਕਰ ਰਹੇ ਹਨ। ਉਮੀਦਵਾਰਾਂ ਨੇ ਨਤੀਜੇ ਆਉਣ ਤੱਕ ਜੋੜ ਤੋੜ ਲਗਾਉਣਾ ਸ਼ੁਰੂ ਕਰ ਦਿੱਤਾ ਹੈ। ਉੱਥੇ ਹੀ ਨਤੀਜੇ ਆਉਣ ਤੱਕ ਵਿਦੇਸ਼ਾਂ ਦੇ ਟੂਰ ਵੀ ਲਗਾਉਣ ਦੀ ਗੱਲ ਕੀਤੀ ਜਾ ਰਹੀ ਹੈ। ਜਦੋਂ ਸਾਡੇ ਪੱਤਰਕਾਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਮੌੜ ਤੋਂ ਉਮੀਦਵਾਰ ਜਨਮੇਜਾ ਸਿੰਘ ਸੇਖੋਂ ਦੇ ਘਰ ਪਹੁੰਚੇ ਤਾਂ ਜਨਮੇਜਾ ਸਿੰਘ ਸੇਖੋਂ ਆਮ ਦਿਨਾਂ ਦੇ ਮੁਕਾਬਲੇ ਐਤਵਾਰ ਨੂੰ ਭਾਵੇਂ ਲੇਟ ਤਿਆਰ ਹੋ ਕੇ ਬਾਹਰ ਨਿਕਲੇ, ਪਰ ਬਾਹਰ ਆਉਂਦਿਆਂ ਹੀ ਉਹਨਾਂ ਨੇ ਹਲਕੇ ਦੇ ਅਕਾਲੀ ਵਰਕਰਾਂ ਨਾਲ ਚੋਣਾਂ ਦੀ ਸਮੀਖਿਆ ਕਰਨੀ ਸ਼ੁਰੂ ਕਰ ਦਿੱਤੀ। ਇਸ ਦੌਰਾਨ ਉਹਨਾਂ ਨੇ ਫਿਰ ਤੋਂ ਨਤੀਜੇ ਅਕਾਲੀ ਦਲ ਦੇ ਹੱਕ ਵਿੱਚ ਆਉਣ ਦੀ ਗੱਲ ਕਹੀ।
ਦੇਖੋ, ਵੈਸੇ ਤਾਂ ਅਕਾਲੀ ਦਲ ਹਮੇਸ਼ਾ ਸਾਡੇ ਵਾਸਤੇ ਤਾਂ 5 ਸਾਲ ਇਲੈਕਸ਼ਨ ਹੁੰਦਾ ਹੈ। ਅਸੀਂ ਤਾਂ 5 ਸਾਲ ਲਗਾਤਾਰ ਹੀ ਮਿਹਨਤ ਕਰੀ ਹੈ, ਕੋਈ ਹੁਣ ਮਿਹਨਤ ਨਹੀਂ ਕਰੀ। ਪਰ ਠੀਕ ਹੈ, ਇਲੈਕਸ਼ਨ ਇਲੈਕਸ਼ਨ ਹੀ ਹੁੰਦਾ ਹੈ। ਹੁਣ ਥੱਕੇ ਥੁੱਕੇ ਹੋਏ ਹੈਗੇ ਆ, ਰਿਲੈਕਸ ਹੋ ਰਹੇ ਆ ਪੂਰਾ। ਅੱਜ ਮੌੜ ਮੰਡੀ ਜਾਣਾ ਹੈ, ਉੱਥੇ ਵੀ ਵਰਕਰਾਂ ਨਾਲ ਮਿਲ ਕੇ ਉਹਨਾਂ ਦਾ ਧੰਨਵਾਦ ਵੀ ਕਰਨਾ ਸਾਰਿਆਂ ਦਾ ਤੇ ਬੈਠ ਕੇ ਵਿਚਾਰ ਵਟਾਂਦਰਾ ਵੀ ਕਰਾਂਗੇ।
ਜੋੜ ਤੋੜ ਦੀ ਵੀ ਲਾਉਣ ਲੱਗ
ਜੋੜ ਤੋੜ ਵੀ ਸਾਰਾ ਜਿਹੜਾ ਲਾਵਾਂਗੇ। ਤੇ ਬਾਕੀ ਹੁਣ 10-15 ਦਿਨ ਬਾਹਰ ਦੁਬਈ, ਬੈਂਕਾਕ, ਹਾਂਗਕਾਂਗ ਨੇੜੇ ਨੇੜੇ ਘੁੰਮ ਕੇ ਆਉਣਾ।
ਵਿਦ ਫੈਮਿਲੀ ਜਾ ਰਹੇ ਹੋ, ਇਕੱਲੇ ਜਾ ਰਹੇ ਹੋ?
ਵਿਦ ਫੈਮਿਲੀ, ਸਾਰੀ ਟੀਮ ਹੀ ਜਾ ਰਹੇ, 15-16 ਬੰਦੇ ਜਿਹੜੇ ਸਾਡੇ ਆਗੂ ਸੀ, ਸਾਰੀ ਟੀਮ ਜਾ ਰਹੀ।